ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਮੇਰੀ ਇਸ ਵੀਡੀਓ ਦੇ ਵਿੱਚ। ਹੁਣ ਜੇ ਇਸ ਹਿਸਾਬ ਨਾਲ ਤੁਸੀਂ ਮੇਰੇ ਹੱਥ 'ਚ ਉੱਨ ਦੇਖਦੇ ਪਏ ਤੇ ਪਿੱਛੇ ਫੋਟੋਸ ਦੇਖੀਆਂ, ਤੁਹਾਨੂੰ ਥੋੜ੍ਹਾ ਹਿਸਾਬ ਲੱਗ ਗਿਆ ਹੋਵੇਗਾ ਕਿ ਮੈਂ ਕੀ ਦੱਸਣ ਲੱਗੀ ਹਾਂ। ਅਸੀਂ ਲਵਾਂਗੇ ਪਹਿਲਾਂ ਉੱਨ ਤੇ ਉਹਨਾਂ ਨੂੰ ਉਂਗਲਾਂ ਦੇ ਉੱਤੇ ਤੇ ਹੱਥ ਦੇ ਉੱਤੇ ਆਲੇ ਦੁਆਲੇ ਘੁਮਾਵਾਂਗੇ। ਅਸੀਂ ਅੱਜ ਤਿਆਰ ਕਰਨ ਲੱਗੇ ਹਾਂ ਫੁੰਮਣ। ਮੈਂ ਤੁਹਾਨੂੰ ਦੱਸੂੰਗੀ ਫੁੰਮਣ ਤੇ ਜਿਸ ਨੂੰ ਲਾਟੂ ਵੀ ਕਈ ਕਹਿ ਦਿੰਦੇ ਨੇ, ਜਿਹੜੇ ਬਰਛੇ ਦੇ ਉੱਤੇ ਲਗਾਏ ਜਾਂਦੇ ਨੇ ਤੇ ਸ਼ਸਤਰ ਦੇ ਉੱਤੇ ਲਗਾਏ ਜਾਂਦੇ ਨੇ, ਉਹ ਕਿਵੇਂ ਤਿਆਰ ਕੀਤੇ ਜਾਂਦੇ ਨੇ। ਇਸ ਪ੍ਰਕਾਰ ਉਹਨੂੰ ਆਲੇ ਦੁਆਲੇ ਘੁਮਾ ਕੇ ਉਹਨਾਂ ਨੂੰ ਅਸੀਂ ਰੱਖ ਲੈਣਾ ਤੇ ਇੱਕ ਛੋਟਾ ਜਿਹਾ ਪਾਰਟ ਕੱਟ ਕੇ ਉੱਨ ਦਾ ਗੰਢ ਮਾਰ ਲੈਣੀ ਉੱਤੋਂ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਆ। ਜੇ ਤੁਹਾਨੂੰ ਇਸ ਵਿੱਚ ਕੋਈ ਚੀਜ਼ ਸਮਝ ਨਹੀਂ ਆਏਗੀ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਮੈਂ ਜ਼ਰੂਰ ਰਿਪਲਾਈ ਕਰੂੰਗੀ। ਸੋ ਦ ਦੋ ਵਾਰੀ ਇਹਨੂੰ ਗੰਢ ਨੂੰ ਮਾਰ ਲਿੱਤਾ ਤਾਂ ਕਿ ਉਹ ਟਾਈਟ ਹੋ ਜਾਵੇ। ਫਿਰ ਬਾਕੀ ਜਿੰਨਾ ਵੀ ਨੀਚੇ ਵਾਲਾ ਹਿੱਸਾ ਹੋਏਗਾ, ਉਹਨੂੰ ਮੈਂ ਕੈਂਚੀ ਨਾਲ ਕੱਟ ਕੇ ਖੋਲ੍ਹ ਦੂੰਗੀ ਤੇ ਇਹਨੂੰ ਆਪਸ ਦੇ ਵਿੱਚ ਇਸ ਤਰੀਕੇ ਨਾਲ ਅਸੀਂ ਮਰਜ ਕਰ ਦਾਂਗੇ। ਇਹ ਵਾਲਾ ਫੁੰਮਣ ਮੈਂ ਥੋੜ੍ਹਾ ਜਿਹਾ ਨਾ ਲਾਈਟ, ਮਤਲਬ ਹਲਕਾ ਜਿਹਾ ਬਣਾਇਆ ਸੀ, ਹੈਵੀ ਨਹੀਂ ਬਣਾਇਆ ਸੀ। ਤੇ ਇਹਦੇ ਵਿੱਚ ਮੈਂ ਇੱਕ ਮੋਤੀ ਪਾਇਆ ਆ ਛੋਟਾ ਜਿਹਾ। ਇਹ ਤੁਹਾਡੀ ਆਪਣੀ ਇੱਛਾ ਹੈ, ਤੁਸੀਂ ਇਹਦੇ ਵਿੱਚ ਮੋਤੀ ਪਾਉਣਾ ਚਾਹੁੰਦੇ ਹੋ ਕਿ ਨਹੀਂ ਪਾਉਣਾ ਚਾਹੁੰਦੇ। ਮੇਰੇ ਕੋਲ ਪਿਆ ਸੀ, ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਹੋਰ ਵਧੀਆ ਕਰਨ ਵਾਸਤੇ ਮੋਤੀ ਇਹਦੇ ਵਿੱਚ ਲਗਾਇਆ ਆ। ਹੁਣ ਅਸੀਂ ਬਣਾਵਾਂਗੇ ਯੈਲੋ ਕਲਰ ਦਾ। ਹੱਥ ਦੇ ਉੱਤੇ ਉਸੇ ਤਰੀਕੇ ਨਾਲ ਇਹਨੂੰ ਘੁਮਾਈ ਜਾਣਾ, ਘੁਮਾਈ ਜਾਣਾ, ਰਾਊਂਡ ਰਾਊਂਡ। ਤੁਸੀਂ ਜਿੰਨਾ ਵੀ ਜ਼ਿਆਦਾ ਸੰਘਣਾ ਕਰਨਾ ਚਾਹੁੰਦੇ ਹੋਵੋਗੇ, ਉਸ ਹਿਸਾਬ ਨਾਲ। ਇਹ ਵਾਲਾ ਮੈਂ ਥੋੜ੍ਹਾ ਹੈਵੀ ਬਣਾਉਣ ਲੱਗੀ ਹਾਂ, ਇਸ ਕਰਕੇ ਮੈਂ ਜ਼ਿਆਦਾ ਸੰਘਣਾ ਕੀਤਾ। ਉਸ ਉਹੀ ਸੇਮ ਤਰੀਕੇ ਨਾਲ ਉਹਨੂੰ ਕੱਟਿਆ, ਗੰਢ ਮਾਰੀ ਤੇ ਨੀਚੇ ਜਿਹੜਾ ਹਿੱਸਾ ਹੋਏਗਾ ਉਹਨੂੰ ਕੱਟ ਕੇ ਅਸੀਂ ਨੀਚੋਂ ਖੋਲ੍ਹ ਲੈਣਾ ਆ ਤੇ ਮਰਜ ਕਰ ਲੈਣਾ ਆ ਇਹਨੂੰ ਇਸ ਤਰੀਕੇ ਨਾਲ ਹੱਥ ਨਾਲ ਖੋਲ੍ਹ ਕੇ। ਸੋ ਸਾਡੇ ਜੀ ਇਹ ਦੋਵੇਂ ਫੁੰਮਣ ਬਣ ਕੇ ਤਿਆਰ ਹੋ ਗਏ ਨੇ। ਦੋ ਦੇ ਨਾਲ ਮੈਂ ਇੱਕ ਹੋਰ ਨੀਲਾ ਬਣਾਇਆ ਵਾ। ਇੱਕ ਜਿਹੜਾ ਨੀਲਾ ਸੀ ਉਹ ਥੋੜ੍ਹਾ ਹਲਕਾ ਹੈ, ਦੂਸਰਾ ਜਿਹੜਾ ਬਲੂ ਵਾਲਾ ਸੀ ਉਹ ਥੋੜ੍ਹਾ ਹੈਵੀ ਸੀ। ਤਿੰਨ ਫੁੰਮਣ ਸੀ। ਤੇ ਮੋਤੀ ਕਿਵੇਂ ਪਾਉਣਾ ਹੈ? ਉਹਦੇ ਵਿੱਚ ਕੋਈ ਵੀ ਗਲੂ ਲੈ ਲਿਓ, ਕਿਉਂਕਿ ਉੱਨ ਮੋਟੀ ਹੋਣ ਕਰਕੇ ਕੋਈ ਵੀ ਈਜ਼ੀਲੀ ਮੋਤੀ ਨਹੀਂ ਵਿੱਚ ਜਾਏਗਾ। ਤੇ ਉੱਨ ਮੋਟੀ ਸੀ, ਗੂੰਦ ਲਾਇਆ ਮੈਂ ਉਹਦੇ ਉੱਤੇ। ਗੂੰਦ ਲਗਾ ਕੇ ਉਹਨੂੰ ਥੋੜ੍ਹਾ ਜਿਹਾ ਤਿੱਖਾ ਕਰਕੇ ਮੋਤੀ ਦੇ ਵਿੱਚ ਇੱਦਾਂ ਹੀ ਇਹਨੂੰ ਇਨਸਰਟ ਕਰ ਦਿੱਤਾ ਤੇ ਉਹ ਮੋਤੀ ਆ ਗਿਆ ਫੁੰਮਣ ਦੇ ਉੱਤੇ। ਇਹ ਤੁਹਾਡੀ ਆਪਣੀ ਇੱਛਾ ਆ, ਇਹ ਮੇਰੀ ਇੱਛਾ ਸੀ, ਇਸ ਕਰਕੇ ਮੈਂ ਮੋਤੀ ਲਗਾਇਆ ਉੱਤੇ ਤਾਂ ਕਿ ਮੈਨੂੰ ਹੋਰ ਵਧੀਆ ਲੱਗ ਸਕੇ। ਫਿਰ ਇਹਨੂੰ ਵੀ ਅਸੀਂ ਗੰਢ ਮਾਰ ਕੇ ਟਾਈਟ ਕਰ ਲਿੱਤਾ ਤੇ ਬਹੁਤ ਵਧੀਆ ਲੱਗਦਾ ਪਿਆ ਸੀ ਮੈਨੂੰ ਓਨੈਸਟਲੀ ਦੱਸਾਂ, ਮਤਲਬ ਮੇਰੇ ਵਾਸਤੇ ਵਧੀਆ। ਹੁਣ ਇਹ ਤਿਆਰ ਹੋ ਗਏ ਹੋਏ ਬਣ ਕੇ। ਇਹ ਆਪਣੀ ਮਰਜ਼ੀ ਕਿ ਤੁਸੀਂ ਫੁੰਮਣ ਦੇ ਥੱਲੇ ਗੰਢ ਮਾਰ ਕੇ ਉਹਨੂੰ ਲਾਟੂ ਵਾਂਗੂ ਬਣਾਉਣਾ ਚਾਹੁੰਦੇ ਕਿ ਨਹੀਂ ਬਣਾਉਣਾ ਚਾਹੁੰਦੇ। ਹੁਣ ਮੈਂ ਬਣਾਉਣ ਲੱਗੀ ਹਾਂ ਇਹਦੀ ਡੋਰੀ। ਤੇ ਦੋ ਬਲਿਊ ਤੇ ਦੋ ਯੈਲੋ ਧਾਗੇ ਲਿੱਤੇ ਸੇਮ ਸੇਮ ਲੈਂਥ ਦੇ, ਠੀਕ ਆ, ਮਤਲਬ ਦੋ ਤੇ ਦੋ ਚਾਰ, ਠੀਕ ਆ ਜੀ। ਉਹ ਕਿਸ ਤਰੀਕੇ ਨਾਲ ਹੈਗੇ ਨੇ, ਉਹ ਮੈਂ ਹੁਣ ਤੁਹਾਨੂੰ ਦੱਸਦੀ ਹਾਂ। ਤੁਸੀਂ ਗੱਦੀ ਦੀ ਵਰਤੋਂ ਵੀ ਕਰ ਸਕਦੇ ਆ, ਬੈੱਡ ਦੇ ਉੱਤੇ ਵੀ, ਕਿਸੇ ਵੀ ਚੀਜ਼ ਨਾਲ ਵੀ ਇਹਨੂੰ ਰੱਖ ਸਕਦੇ ਆ, ਠੀਕ ਆ ਜੀ। ਚਾਰ ਇੱਧਰ ਤੇ ਚਾਰ ਉੱਧਰ, ਮਤਲਬ ਟੋਟਲ ਹੋ ਗਏ ਅੱਠ।
ਅੱਠ ਵੱਲ ਹੋਏ ਇਹਦੇ। ਇੱਧਰ ਦੇਖੋ, ਯੈਲੋ ਬਲਿਊ ਯੈਲੋ ਬਲਿਊ, ਠੀਕ ਹੈ ਜੀ, ਪੀਲਾ ਨੀਲਾ ਪੀਲਾ ਤੇ ਨੀਲਾ। ਇਸ ਤਰੀਕੇ ਨਾਲ ਇਹਨਾਂ ਨੂੰ ਚਾਰਾਂ ਨੂੰ ਰੱਖ ਲੈਣਾ ਆ। ਤੇ ਮੇਰੇ ਕੋਲ ਕੋਈ ਵੀਡੀਓ ਬਣਾਉਣ ਵਾਸਤੇ ਹੈਗਾ ਨਹੀਂ ਸੀ, ਇਸ ਕਰਕੇ ਮੈਂ ਇਕੱਲੀ ਨੇ ਕੋਸ਼ਿਸ਼ ਕੀਤੀ ਆ ਤੇ ਉਮੀਦ ਹੈ ਤੁਹਾਨੂੰ ਸਮਝ ਆ ਜਾਏਗੀ। ਜੇ ਨਹੀਂ ਵੀ ਸਮਝ ਆਏਗੀ, ਤੁਸੀਂ ਮੈਨੂੰ ਦੁਬਾਰਾ ਪੁੱਛ ਸਕਦੇ ਕਮੈਂਟ ਸੈਕਸ਼ਨ ਦੇ ਵਿੱਚ, ਮੈਂ ਤੁਹਾਨੂੰ ਬਰੀਫ ਦੇ ਵਿੱਚ ਦੁਬਾਰਾ ਫਿਰ ਤੋਂ ਵੀਡੀਓ ਬਣਾ ਦੂੰਗੀ ਥੋੜ੍ਹਾ ਸਫਾਈ ਦੇ ਵਿੱਚ। ਤੇ ਇਸ ਤਰੀਕੇ ਨਾਲ ਜਿਵੇਂ ਉੱਧਰੋਂ ਇੱਕ ਵੱਲ ਚੁੱਕ ਕੇ ਇੱਧਰ ਲਿਆਈ ਜਾਣਾ, ਰਾਈਟ ਸਾਈਡ ਤੋਂ ਲੈਫਟ ਸਾਈਡ, ਲੈਫਟ ਸਾਈਡ ਤੋਂ ਰਾਈਟ ਸਾਈਡ, ਰਾਈਟ ਸਾਈਡ ਤੋਂ ਲੈਫਟ ਤੇ ਲੈਫਟ ਤੋਂ ਰਾਈਟ, ਰਾਈਟ ਲੈਫਟ ਕਰੀ ਜਾਣਾ, ਕਰੀ ਜਾਣਾ। ਉਲਝ ਨਾ ਜਾਇਓ ਮੇਰੀ ਗੱਲਾਂ ਦੇ ਵਿੱਚ। I hope ਤੁਹਾਨੂੰ ਦੇਖ ਕੇ ਕਲੀਅਰ ਹੁੰਦਾ ਹੋਏਗਾ। ਹੁਣ ਦੇਖੋ, ਜਦੋਂ ਤਿਆਰ ਹੁੰਦਾ ਪਿਆ ਤੇ ਕਿੰਨਾ ਸੋਹਣਾ ਲੱਗਦਾ ਪਿਆ। ਮੇਰੇ ਕੋਲ ਫਿਕਸ ਨਹੀਂ ਹੁੰਦੇ, ਇਸ ਕਰਕੇ ਮੈਂ ਥੋੜ੍ਹਾ ਹੈਵੀ ਚੀਜ਼ਾਂ ਰੱਖਤੀਆਂ ਉਹਦੇ ਉੱਪਰ। ਪੇਚ ਕਵ, ਉਹ ਸੋਰੀ, ਪੇਚ ਕਸ ਰੱਖਿਆ, ਮੇਰੇ ਮੂੰਹ 'ਚੋਂ ਪੇਚ ਕਵ ਨਿਕਲ ਚੱਲਿਆ ਸੀ। ਤੇ ਇਸ ਤਰੀਕੇ ਨਾਲ ਦੇਖੋ ਤੁਸੀਂ ਕਿੰਨੀ ਸੋਹਣੀ ਸ਼ੇਪ ਆ ਰਹੀ ਹੈ। ਯੈਲੋ ਕਲਰ ਦੇ ਨਾਲ ਨਾ ਇਹਦੇ ਵਿੱਚ ਜ਼ਿਆਦਾ ਗ੍ਰੇਸ ਆ ਰਹੀ ਸੀ। ਹੁਣ ਜੀ ਇਹ ਵੀ ਬਣ ਕੇ ਤਿਆਰ ਹੋ ਗਿਆ ਤੇ ਇਹਦੇ ਵਿੱਚ ਵੀ ਮੈਂ ਲਾ ਤੇ ਮੋਤੀ। ਸੋ ਇਹ ਬਣ ਕੇ ਤਿਆਰ ਹੋ ਗਿਆ ਆ ਤੇ ਇਹਨੂੰ ਮੈਂ ਗੰਢਾਂ ਦੇ ਨਾਲ ਥੋੜ੍ਹਾ ਹੋਰ ਪੱਕਾ ਕਰੂੰਗੀ ਤੇ ਪੱਕਾ ਕਰਨ ਤੋਂ ਬਾਅਦ ਚੋਂ ਜਿੰਨਾ ਵੀ ਨੀਚੇ ਡੋਰੀ ਹੋਏਗੀ ਮੈਂ ਉਹ ਕੱਟ ਦੂੰਗੀ, ਜਿਹੜਾ ਐਕਸਟਰਾ ਹੋਏਗਾ। ਸੋ ਇਹ ਹੋ ਗਿਆ ਤਿਆਰ ਇੱਕ ਪਾਸੇ ਤੋਂ, ਦੂਸਰੇ ਪਾਸੇ ਵੀ ਸੇਮ ਮੈਂ ਇਸੇ ਤਰੀਕੇ ਕਰੂੰਗੀ। ਇਹ ਲੋ ਜੀ, ਬਣ ਕੇ ਹੋ ਗਿਆ ਹੈ ਤਿਆਰ। ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਕਿ ਇਹ ਤੁਹਾਨੂੰ ਕਿਵੇਂ ਦਾ ਲੱਗਿਆ। ਇਹ ਮੈਂ ਇਹ ਵਾਲੇ ਖੁੱਲੇ ਰਹਿਣ ਦਿੱਤੇ ਸੀ, ਆਪਣੀ ਮਰਜ਼ੀ ਹੈ ਕਿ ਅਸੀਂ ਸਾਈਡ ਤੇ ਗੰਢ ਮਾਰਨੀ ਕਿ ਨਹੀਂ ਮਾਰਨੀ। ਸੋ ਤੁਸੀਂ ਸ਼ਸਤਰ ਦੇਖ ਸਕਦੇ, ਸ਼ਸਤਰ ਦੇ ਨਾਲ ਫੁੰਮਣ ਲੱਗੇ ਬਹੁਤ ਸੋਹਣੇ ਲੱਗਦੇ ਆ, ਕਈ ਬਰਸ਼ੇ ਲਈ ਵੀ ਯੂਜ਼ ਕਰਦੇ ਆ। ਜੇ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੇ।